ਸੋ Canada ਆਉਣ ਵਾਲੇ ਬਹੁਤ ਜ਼ਿਆਦਾ ਸਟੂਡੈਂਟਸ ਦਾ ਮੈਨੂੰ ਕੁਐਸਚਨ ਸੀਗਾ, ਬਹੁਤ ਜ਼ਿਆਦਾ ਮੈਸੇਜਿਸ ਆ ਰਹੇ ਸੀਗੇ ਕਿ ਬਾਈ ਜੀ, ਜਦੋਂ ਅਸੀਂ ਆਪਣੇ ਮੁਲਕ ਤੋਂ ਆਪਾਂ Canada ਆਉਂਦੇ ਆ ਫਲਾਈਟ ਦੇ ਵਿੱਚ, ਕੀ ਅਸੀਂ ਆਪਣਾ Laptop ਲੈ ਕੇ ਆ ਸਕਦੇ ਹਾਂ? ਤੇ ਜੇ ਆਪਾਂ ਉਹ Laptop ਲੈ ਕੇ ਆਉਂਦੇ ਆ, ਕੀ ਉਹ Laptop ਦਾ ਜਿਹੜਾ ਬੈਗ ਆ, ਜਿਹੜਾ Laptop ਆ, ਉਹ ਅਸੀਂ ਆਪਣੇ ਵੱਡੇ ਬੈਗ ਦੇ ਵਿੱਚ ਪਾ ਸਕਦੇ ਹਾਂ, ਟੁੱਟੂਗਾ ਤਾਂ ਨਹੀਂ? ਜਾਂ ਫਿਰ ਜਿਹੜਾ Laptop ਹੈਗਾ ਆ, ਉਹ Laptop bag ਆਪਾਂ ਇਦਾਂ ਹੀ ਜਹਾਜ਼ ਦੇ ਵਿੱਚ ਅੰਦਰ ਲੈ ਕੇ ਆ ਸਕਦੇ ਹਾਂ? ਜੇ ਲੈ ਕੇ ਆਉਂਦੇ ਆ, ਕਿ ਜਿਹੜਾ ਆਪਣਾ ਹੈਂਡ ਬੈਗ ਹੁੰਦਾ ਸੱਤ ਕਿਲੋ ਦਾ, ਏਅਰਲਾਈਨ ਤੇ ਡਿਪੈਂਡ ਕਰਦਾ, ਜਾਂ ਦਸ ਕਿਲੋ ਦਾ, ਕੀ ਉਹ ਉਹਦੇ ਵਿੱਚ ਇਨਕਲੂਡ ਹੁੰਦਾ ਆ, ਜਾਂ ਫਿਰ ਉਹ ਸੱਤ ਕਿਲੋ ਜਾਂ ਦਸ ਕਿਲੋ ਦਾ ਅਸੀਂ ਬੈਗ ਆਪਣਾ ਲੈ ਕੇ ਆ ਸਕਦੇ ਆ ਤੇ ਉਸ ਤੋਂ ਬਾਅਦ ਅਸੀਂ ਉਹਦੇ ਨਾਲ ਆਪਣਾ Laptop ਵੀ ਅਲੱਗ ਤੋਂ ਲੈ ਕੇ ਆ ਸਕਦੇ ਆ? ਤੇ ਮੇਰਾ ਭਰਾ, ਅੱਜ ਇਹ ਤੁਹਾਨੂੰ ਸਾਰਾ ਮੈਂ ਕਲੀਅਰ ਕਰ ਦਿੰਦਾ। ਜੇ ਤਾਂ ਤੁਸੀਂ ਇਹ ਵੀਡੀਓ ਤੇ ਨਵੇਂ ਆਏ ਹੋ, ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਫੋਲੋ ਕਰ ਲਓ ਤਾਂ ਕਿ ਤੁਹਾਨੂੰ ਇਹਦੇ related information time to time ਮਿਲਦੀ ਰਹੇ। ਤੇ ਮੇਰਾ ਭਰਾ, ਜੇ ਤੁਸੀਂ ਆਪਣਾ Laptop ਲੈ ਕੇ ਆ ਰਹੇ ਆ ਤੇ ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ ਆ। ਜਿੱਦਾਂ ਤੁਹਾਡਾ Laptop ਹੈਗਾ ਆ, ਜਿਹੜਾ ਤੁਹਾਡਾ ਬੈਗ ਹੈਗਾ ਆ, ਠੀਕ ਹੈ, ਜਿਹਦੇ ਵਿੱਚ ਜੋ ਵੀ ਚਾਰਜਰ ਆ, ਐਵਰੀਥਿੰਗ ਤੁਸੀਂ ਉਹ ਇਦਾਂ ਹੀ ਲੈ ਕੇ ਆ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਸੱਤ ਕਿਲੋ ਜਾਂ ਦਸ ਕਿਲੋ ਦਾ ਤੁਹਾਡਾ weight ਹੈਗਾ ਹੈਂਡ ਬੈਗ, ਠੀਕ ਹੈ ਜੀ, ਉਹ ਤੁਸੀਂ ਆਪਣਾ ਅਲੱਗ ਤੋਂ ਲੈ ਕੇ ਆ ਸਕਦੇ ਹੋ, ਠੀਕ ਹੈ, because ਤੁਸੀਂ ਸਟੂਡੈਂਟ ਵੀਜ਼ੇ ਤੇ ਆ ਰਹੇ ਹੋ, ਠੀਕ ਹੈ। ਚਾਹੇ ਤੁਸੀਂ ਸਟੂਡੈਂਟ ਵੀਜ਼ੇ ਤੇ ਨਹੀਂ ਵੀ ਆ ਰਹੇ, ਠੀਕ ਹੈ ਜੀ, ਤੁਸੀਂ ਆਪਣਾ Laptop ਲੈ ਕੇ ਆ ਸਕਦੇ ਹੋ, Laptop ਅਲਾਉਡ ਹੈਗਾ ਆ। ਤੁਸੀਂ ਆਪਣਾ Laptop ਅੰਦਰ ਲੈ ਕੇ ਜਾ ਸਕਦੇ ਹੋ ਜਹਾਜ਼ ਦੇ ਉੱਪਰ। ਵੱਡੇ ਬੈਗ 'ਚ ਪਾਉਣ ਦਾ ਮਤਲਬ ਨਹੀਂ ਬਣਦਾ, ਆਬਵੀਅਸਲੀ ਇਲੈਕਟ੍ਰੋਨਿਕ ਚੀਜ਼ ਆ, ਉਹ ਟੁੱਟ ਸਕਦੀ ਆ। ਸੋ ਤੁਸੀਂ ਆਪਣਾ Laptop ਲੈ ਕੇ ਆ ਸਕਦੇ ਹੋ, ਡਰਨ ਦੀ ਕੋਈ ਲੋੜ ਨਹੀਂ ਆ। ਜਿੱਦਾਂ ਤੁਹਾਡਾ Laptop ਆ, ਉੱਦਾਂ ਹੀ ਲੈ ਆਈਓ। ਜਿਹੜਾ ਤੁਹਾਡਾ ਹੈਂਡ ਬੈਗ ਆ, ਹੈਂਡ ਬੈਗ 'ਚ ਤੁਸੀਂ ਆਪਣਾ ਹੋਰ ਅਲੱਗ ਤੋਂ ਸਮਾਨ ਪਾ ਸਕਦੇ ਹੋ, ਠੀਕ ਹੈ। ਤੇ Laptop ਆਪਣਾ ਜ਼ਰੂਰ ਲੈ ਕੇ ਆਓ। ਤੇ ਬਾਕੀ ਹੋਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਤੇ ਚੈਨਲ ਨੂੰ ਫੋਲੋ ਕਰ ਦਿਆ ਕਰੋ, ਸੋ ਟਾਈਮ ਟੂ ਟਾਈਮ ਤੁਹਾਨੂੰ ਵੀਡੀਓ ਮਿਲਦੀ ਰਹੇ।